ਲਓ ਵੀ ਦੋਸਤੋ, ਮਲੋਟ ਮੰਡੀ ਤੇ ਆਈ ਹੋਈ ਹੈ ਟਰਾਲੀ ਦੋਸਤੋ, ਬਹੁਤ ਹੀ ਨਵੀਂ ਟਰਾਲੀ ਹੈ, ਦੋ ਹਜ਼ਾਰ ਛੱਬੀ ਦਾ ਮਾਰਕਾ। ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਕੀ ਸਾਈਜ਼ ਹੈ ਇਹਦਾ?
ਗਿਆਰਾਂ ਛੇ ਸਵਾ ਦੋ ਜੀ।
ਤੇ ਕਿੱਥੋਂ ਦੀ ਬਣੀ ਹੋਈ ਹੈ ਬਾਈ ਟਰਾਲੀ ਇਹ?
ਮਲੋਟ ਦੀ ਬਣੀ ਹੈ ਬਾਈ ਜੀ।
ਮਲੋਟ ਦੀ ਟਰਾਲੀ ਬਣੀ ਹੋਈ ਹੈ ਦੋਸਤੋ, ਤੇ ਜੈਕ ਵਾਲੀ ਟਰਾਲੀ ਹੈ ਤੇ ਬੈੱਡ ਵਗੈਰਾ ਉੱਤੇ ਦੋਸਤੋ ਹੈਵੀ ਲੱਗਿਆ ਹੋਇਆ ਦੋਸਤੋ।
ਟਾਇਰ ਬਾਈ ਜੀ ਬਿਲਕੁਲ ਬੇਦਾਗ ਆ ਜੀ, ਪੱਗ ਪੈਣ ਦਾ ਨਿਸ਼ਾਨ ਵੀ ਹੈ ਨਹੀਂ ਟਾਇਰਾਂ 'ਚ।
ਠੀਕ ਹੈ ਬਾਈ ਜੀ।
ਹਿੱਸਾ ਬਿਲਕੁਲ ਨਵਾਂ ਬਾਈ ਜੀ।
ਨਵਾਂ ਹਿੱਸਾ ਦੋਸਤੋ, ਟਾਇਰਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਟਰਾਲੀ ਦੇ ਵਿੱਚ। ਤੇ ਡਾਲਾ ਵੀ ਦੋਸਤੋ ਇਹਦਾ ਸਾਈਡ ਤੇ ਖੁੱਲਣ ਵਾਲਾ ਦੋਸਤੋ।
ਤਿੰਨ ਥਾਈਂ ਡਾਲਾ ਖੁੱਲਦਾ ਬਾਈ ਜੀ।
ਤਿੰਨ ਸਾਈਡ ਦਾ ਡਾਲਾ ਖੁੱਲਦਾ। ਤੇ
ਆਪਣੇ ਕੋਲੇ ਬਾਈ ਟਰਾਲੀਆਂ ਹੋਰ ਵੀ ਘਰੇ ਖੜੀਆਂ ਜੀ, ਜਾਲੀ ਵਾਲੀ ਵੀ ਲੈਣੀ, ਜਾਲੀ ਵਾਲੀ ਵੀ ਮਿਲ ਜੂ ਜੀ।
ਠੀਕ ਹੈ ਜੀ। ਹਾਂਜੀ, ਜਾਲੀ ਵਾਲੀ ਟਰਾਲੀ ਵੀ ਦੋਸਤੋ ਬਾਈ, ਬਿਨਾਂ ਜੈਕ ਵਾਲੀ, ਜੈਕ ਵਾਲੀ, ਜਾਲੀ ਵਾਲੀ ਟਰਾਲੀ ਵੀ ਤੁਸੀਂ ਲੈ ਸਕਦੇ ਹੋ, ਬਿਨਾਂ ਜਾਲੀ ਤੋਂ ਵੀ ਟਰਾਲੀ ਲੈ ਸਕਦੇ ਹੋ। ਤੇ ਵੇਟ ਵਗੈਰਾ ਕੀ ਹੁੰਦਾ ਬਾਈ ਆਪਣੀ ਟਰਾਲੀਆਂ ਦਾ?
ਵੇਟ ਬਾਈ ਜੀ ਸਾਢੇ ਗਿਆਰਾਂ ਕੁਆਂਟਲ ਬਕਸੇ ਦਾ ਵੀ ਹੁੰਦਾ, ਸਾਢੇ ਬਾਰਾਂ ਕੁਆਂਟਲ ਬਕਸੇ ਦਾ ਹੁੰਦਾ, ਤੇਰਾਂ ਕੁਆਂਟਲ ਵਾਲਾ ਬਕਸਾ ਵੀ ਹੁੰਦਾ ਜੀ।
ਠੀਕ ਹੈ ਜੀ। ਬਾਕੀ ਅੱਡੋ ਅੱਡੀ ਵੇਟਾਂ ਦੀਆਂ ਬਾਈ ਕੋਲ ਟਰਾਲੀਆਂ ਖੜੀਆਂ ਨੇ ਦੋਸਤੋ, ਤੇ ਬਾਈ ਦੇ ਕੋਲੇ ਵੱਖ-ਵੱਖ ਵੇਟ ਦੀਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਟਰਾਲੀਆਂ ਖੜੀਆਂ ਨੇ ਦੋਸਤੋ। ਜਿਹੜੇ ਵੀਰ ਨੇ ਟਰਾਲੀ ਲੈਣੀ ਹੈ, ਬਾਈ ਨਾਲ ਕਰੋ ਕੰਟੈਕਟ। ਠੀਕ ਹੈ। ਤੇ ਅੱਗੇ ਇੱਕ ਟਰਾਲੀ ਬਾਈ ਕੋਲੇ ਹੋਰ ਹੈ, ਸਾਰਾ ਵੀ ਪਤਾ, ਜੈਕ ਵਾਲੀ ਟਰਾਲੀ ਹੈ ਦੋਸਤੋ, ਬੈੱਡ ਵਗੈਰਾ ਉੱਤੇ ਲੱਗਿਆ ਹੋਇਆ ਹੈ। ਤੇ ਕੀ ਸਾਈਜ਼ ਹੈ ਬਾਈ ਇਹਦਾ?
ਗਿਆਰਾਂ ਛੇ ਸਵਾ ਦੋ ਜੀ।
ਗਿਆਰਾਂ ਛੇ ਸਵਾ ਦੋ ਟਰਾਲੀ ਹੈ ਦੋਸਤੋ। ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ ਦੋਸਤੋ, ਟਾਇਰ ਵਗੈਰਾ ਟਰਾਲੀ ਦੇ ਚੰਗੇ ਪਏ ਨੇ। ਤੇ ਇਹਦਾ ਕੀ ਵੇਟ ਵਗੈਰਾ ਬਾਈ ਕੋਈ ਐਸਟੀਮੇਟ? ਵੈਸੇ ਟਰਾਲੀ ਤਾਂ ਹੈ ਪੁਰਾਣੀ ਦੋਸਤੋ, ਪਰ ਕੰਡੀਸ਼ਨ ਟਰਾਲੀ ਦੀ ਚੰਗੀ ਪਈ ਆ ਤੇ ਬੈੱਡ ਵਗੈਰਾ ਉੱਤੇ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਵੇਟ ਵਗੈਰਾ ਬਾਈ ਜੀ ਕੀ ਹੈ?
ਵੇਟ ਬਾਈ ਜੀ ਦਾ ਹੈਗਾ ਉੱਨੀ ਕੁਆਂਟਲ ਅੱਸੀ ਕਿਲੋ ਜੀ।
ਤੇ ਕਿੱਥੋਂ ਦੀ ਬਣੀ ਹੋਈ ਹੈ ਬਾਈ ਕੋਈ?
ਉਹ ਮਲੋਟ ਦੀ ਬਣੀ ਹੈ ਜੀ।
ਮਲੋਟ ਦੀ ਟਰਾਲੀ ਬਣੀ ਹੋਈ ਹੈ ਦੋਸਤੋ। ਬਾਈ ਦਾ ਮੋਬਾਈਲ ਨੰਬਰ ਇੱਕ ਵਾਰੀ ਆਪਾਂ ਦੁਬਾਰਾ ਦੱਸ ਦਿੰਦੇ ਵੀਡੀਓ ਦੇ ਵਿੱਚ। ਬਾਈ ਜੀ, ਮੋਬਾਈਲ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸਤਾਸੀ ਬਾਰਾਂ ਜ਼ੀਰੋ ਬਹੱਤਰ ਜੀ।
ਤੇ ਇਹਦਾ ਰੇਟ ਬਾਈ ਜੀ?
ਇੱਕ ਲੱਖ ਪੱਚੀ ਹਜ਼ਾਰ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ, ਬਾਕੀ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਬਾਈ ਕਰ ਦੇਣਗੇ। ਬਾਈ ਦਾ ਪਿੰਡ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।